ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਡੱਲੇ ਦੀ ਪਰਖ ਲੈਣ ਲੱਗੇ ਹਨ ਤੇ ਕੀ ਕਹਿੰਦੇ ਹਨ? ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਕਾਹਤੋਂ ਨੀਵੀਂ ਪਾਈ ਬੈਠਾ, ਸੁੱਖ ਸੱਚਖੰਡ ਦਾ ਲੈ। ਕਾਹਤੋਂ ਨੀਵੀਂ ਪਾਈ ਬੈਠਾ, ਸੁੱਖ ਸੱਚਖੰਡ ਦਾ ਲੈ। ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਇਸ ਜੱਗ ਦੇ ਨੇ ਉੱਤੇ ਡੱਲਿਆ, ਵਿਰਲੇ ਕੇਈ ਕੇ। ਇਸ ਜੱਗ ਦੇ ਨੇ ਉੱਤੇ ਡੱਲਿਆ, ਵਿਰਲੇ ਕੇਈ ਕੇ। ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਉਹ ਜੱਗ ਤੇ ਵਾਰ ਵਾਰ ਨਹੀਂ ਆਉਣਾ, ਜੱਗ ਤੇ ਵਾਰ ਵਾਰ ਨਹੀਂ ਆਉਣਾ, ਜੱਗ ਤੇ ਵਾਰ ਵਾਰ ਨਹੀਂ ਆਉਣਾ, ਪਿੱਛੋਂ ਪੈ ਜੂਗਾ ਪਛਤਾਉਣਾ। ਜੱਗ ਤੇ ਵਾਰ ਵਾਰ ਨਹੀਂ ਆਉਣਾ, ਪਿੱਛੋਂ ਪੈ ਜੂਗਾ ਪਛਤਾਉਣਾ। ਤੂੰ ਬਾਜੀ ਨੂੰ ਜਿੱਤ ਲੈ, ਮੈਂ ਤੇਗ ਪਰਖਣੀ ਡੱਲਿਆ, ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਉੱਪਰ ਨੀਚੇ ਕਾਹਤੋਂ ਵੇਹਨਾ, ਉੱਪਰ ਨੀਚੇ ਕਾਹਤੋਂ ਵੇਹਨਾ, ਖੁੱਲ੍ਹ ਕੇ ਕੁਝ ਦੱਸ ਦੇ। ਉੱਪਰ ਨੀਚੇ ਕਾਹਤੋਂ ਵੇਹੰਦਾ, ਖੁੱਲ੍ਹ ਕੇ ਕੁਝ ਦੱਸ ਦੇ। ਅਸੀਂ ਤੇਗ ਪਰਖਣੀ ਡੱਲਿਆ, ਅਸੀਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਅਸੀਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਭਾਈ ਦਇਆ ਸਿੰਘ ਦਇਆ ਕੀਤੀ, ਅੱਗੇ ਭੱਜ ਕੇ ਆਇਆ। ਭਾਈ ਦਇਆ ਸਿੰਘ ਦਇਆ ਕੀਤੀ, ਅੱਗੇ ਭੱਜ ਕੇ ਆਇਆ। ਭਾਈ ਧਰਮ ਸਿੰਘ ਆਖਣ ਲੱਗਾ, ਮੈਂ ਵੀ ਤੇਰਾ ਜਾਇਆ। ਭਾਈ ਧਰਮ ਸਿੰਘ ਆਖਣ ਲੱਗਾ, ਮੈਂ ਵੀ ਤੇਰਾ ਜਾਇਆ। ਭਾਈ ਹਿੰਮਤ ਸਿੰਘ ਕੀਤੀ ਹਿੰਮਤ, ਮੋਹਕਮ ਸਿੰਘ ਨੂੰ ਨਾਲ ਲਿਆਇਆ। ਭਾਈ ਹਿੰਮਤ ਸਿੰਘ ਕੀਤੀ ਹਿੰਮਤ, ਮੋਹਕਮ ਸਿੰਘ ਨੂੰ ਨਾਲ ਲਿਆਇਆ। ਸਾਹਿਬ ਸਿੰਘ ਵੀ ਆਖਣ ਲੱਗਾ, ਪੰਜੇ ਸਿੰਘ ਪਿਆਰੇ।
ਸਾਹਿਬ ਸਿੰਘ ਵੀ ਆਖਣ ਲੱਗਾ, ਪੰਜੇ ਸਿੰਘ ਪਿਆਰੇ, ਤਨ ਮਨ ਅਰਪਣ ਤੈਨੂੰ ਕਰੀਏ, ਜੇ ਸਤਿਗੁਰ ਤੈਨੂੰ ਭਾਵੈ। ਲਾਹ ਦੇ ਸਾਡੇ ਸੀਸ ਧੜ ਤੋਂ, ਲਾਹ ਦੇ ਸਾਡੇ ਸੀਸ ਧੜ ਤੋਂ, ਖੁਸ਼ੀ ਆਪਣੀ ਲੈ। ਮੈਂ ਤੇਗ ਪਰਖਣੀ ਡੱਲਿਆ, ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ। ਮੈਂ ਤੇਗ ਪਰਖਣੀ ਡੱਲਿਆ, ਕੋਈ ਸਿੰਘ ਆਪਣਾ ਦੇ।